ਆਹ ਥੱਲੇ ਪੌੜੀਆਂ ਉੱਤਰ ਕੇ ਸਰੋਵਰ ਬਣਿਆ ਹੋਇਆ ਆ। ਸਾਨੂੰ ਵੀ ਉੱਥੇ ਬਾਬਾ ਜੀ ਨੇ ਦੱਸਿਆ ਵਾ, ਤੁਸੀਂ ਜਾ ਕੇ ਸਰੋਵਰ ਦੇ ਦਰਸ਼ਨ ਕਰੋ। ਤੇ ਮੈਂ ਚੀਜ਼ ਪਹਿਲੀ ਵਾਰ ਦੇਖੀ ਹੈ ਵੀ ਸਰੋਵਰ ਥੱਲੇ ਬਣਿਆ ਹੋਇਆ। ਮੇਰੇ ਹਿਸਾਬ ਨਾਲ ਜਿਹੜਾ ਵੀ ਉਹ ਹੁੰਦਾ ਖੂਹ ਆ, ਖੂਹ ਦਾ ਪਾਣੀ ਇਹਦੇ ਵਿੱਚੋਂ ਆਉਂਦਾ। ਉੱਥੇ ਪੰਪ ਲੱਗੇ ਹੋਏ ਨੇ ਖੂਹ ਦੇ ਵਿੱਚ, ਉਹੀ ਪਾਣੀ ਇਸ ਜਗ੍ਹਾ ਦੇ ਵਿੱਚ ਆਉਂਦਾ ਆ। ਬਹੁਤ ਠੰਡਾ ਆ ਯਾਰ ਅੰਦਰੋਂ ਤੇ ਪਾਣੀ ਵੀ ਬਿਲਕੁਲ ਸਾਫ਼ ਆ। ਤੇ ਮੈਂ ਕਿਹਾ ਚਲੋ ਤੁਹਾਨੂੰ ਦਰਸ਼ਨ ਕਰਾਈਏ, ਕਿਉਂਕਿ ਆਪਾਂ ਇਸ ਜਗ੍ਹਾ 'ਤੇ ਪਹਿਲੀ ਵਾਰ ਦਰਸ਼ਨ ਕੀਤੇ ਆ। ਉੱਦਾਂ ਓਪਨ ਜਿਹੜੇ ਸਰੋਵਰ ਹੁੰਦੇ ਆ ਆਪਾਂ ਬਹੁਤ ਦੇਖੇ ਆ, ਪਰ ਜਿਹੜਾ ਇਹ ਇੱਕ ਅੰਡਰਗਰਾਊਂਡ ਬਣਿਆ ਹੋਇਆ ਬਿਲਕੁਲ ਠੰਡਾ ਆ। ਤੇ ਅਗਲੀ ਵਾਰ ਆਵਾਂਗੇ ਤਾਂ ਇਸ਼ਨਾਨ ਜ਼ਰੂਰ ਕਰਕੇ ਜਾਵਾਂਗੇ ਇਸ ਜਗ੍ਹਾ ਦੇ ਉੱਤੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਗੱਡੀ ਲਾਤੀ ਪਾਰਕਿੰਗ ਤੇ ਆਪਾਂ ਇਸ ਵੇਲੇ ਖੜ੍ਹੇ ਆ ਤਖ਼ਤ ਸ਼੍ਰੀ ਦਮਦਮਾ ਸਾਹਿਬ, ਜਿਹੜਾ ਕਿ ਪੰਜ ਤਖਤਾਂ ਵਿੱਚੋਂ ਇੱਕ ਆ, ਸਾਬੋ ਕੀ ਤਲਵੰਡੀ ਬਠਿੰਡਾ। ਤੇ ਦਰਸ਼ਨ ਕਰਦੇ ਆ, ਨਾਲ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਹ ਡਿਉਢੀ ਆ ਜਿਹੜੀ ਮੇਨ ਮੇਰੇ ਹਿਸਾਬ ਨਾਲ ਬਣਦੀ ਪਈ ਆ, ਰੈਨੋਵੇਟ ਕਰਦੇ ਪਏ ਆ। ਤੇ ਕਾਫੀ ਚਿਰ ਬਾਅਦ ਆਇਆ ਮੈਂ ਯਾਰ, ਮੈਨੂੰ ਬੱਬੇ ਵੀਰੇ ਕਾਫੀ 10-15 ਸਾਲ ਹੋ ਗਏ ਨੇ ਮੈਨੂੰ ਆਏ ਨੂੰ।
ਅੱਛਾ।
ਬਹੁਤ ਚਿਰ ਬਾਅਦ।
ਪਹਿਲੀ ਵਾਰ ਆ ਰਹੇ ਆ ਵੀਰੇ ਇੱਥੇ, ਉਹ ਵੀ ਤੁਹਾਡੇ ਨਾਲ।
ਚਲੋ ਵਧੀਆ ਸਬੱਬ ਬਣਿਆ ਆਪਣਾ ਆਉਣ ਦਾ, ਹਨਾ। ਤੇ ਚਲੋ ਆਓ ਕਰੀਏ ਦਰਸ਼ਨ ਤੇ ਨਾਲ ਨਾਲ ਆਪਾਂ ਤੁਹਾਨੂੰ ਕਰਾਈਏ। ਮਿੱਟੀ ਘੱਟਾ ਬਾਹਲਾ ਵੀਰੇ, ਇਹ ਬਣੂਗੀ ਸੜਕ, ਹੌਲੀ ਹੌਲੀ ਕਰਦੇ ਪਏ ਆ। ਚਲੋ ਚੱਲੀਏ ਅੰਦਰ ਫਿਰ। ਕਿੰਨਾ ਟਾਈਮ ਹੋ ਗਿਆ ਵੀਰੇ?
4 ਵੱਜਣ ਵਾਲੇ।
ਬਸ 5 ਵਜੇ ਆਪਾਂ ਉਰੋਂ ਨਿਕਲ ਜਾਂਗੇ ਨਾ, ਘੰਟਾ ਦਰਸ਼ਨ ਕਰਕੇ। ਯਾਰ ਇਸ਼ਨਾਨ ਕਰਨ ਦਾ ਦਿਲ ਕਰਦਾ ਪਿਆ, ਕੱਪੜੇ ਲੈ ਕੇ ਆਉਣੇ ਚਾਹੀਦੇ ਸੀਗੇ। ਚਲੋ ਚੱਲੀਏ ਅੰਦਰ, ਤੁਹਾਨੂੰ ਦਰਸ਼ਨ ਕਰਾਉਂਦੇ ਜਾ ਕੇ। ਇਹ ਜਿਹੜਾ ਤੁਸੀਂ ਵਲੌਗ ਦੇਖਦੇ ਪਏ ਹੋ, ਇਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਬਣਾਇਆ ਸੀ, ਤਾਂ ਹੀ ਜਿਹੜੀ ਇੰਨੀ ਸਜਾਵਟ ਕੀਤੀ ਹੋਈ ਆ, ਲੜੀਆਂ ਲੱਗੀਆਂ ਹੋਈਆਂ ਆ। ਤੇ ਆਓ ਚੱਲੀਏ ਆਪਾਂ ਅੰਦਰ, ਨਾਲ ਨਾਲ ਤੁਹਾਨੂੰ ਦਰਸ਼ਨ ਕਰਾਈਏ। ਜਿੰਨੀ ਕੁ ਵੀਡੀਓ ਆਪਾਂ ਨੂੰ ਗੁਰਦੁਆਰੇ ਦੇ ਵਿੱਚ ਅਲਾਉਡ ਹੁੰਦੀ ਆ, ਮਤਲਬ ਕਿ ਜ਼ਿਆਦਾ ਆਪਾਂ ਵੀਡੀਓ ਵੀ ਨਹੀਂ ਹੈ ਨਾ ਹਰ ਪਾਸੇ ਕੈਮਰਾ ਲੈ ਕੇ ਜਾ ਸਕਦੇ, ਕਿਉਂਕਿ ਦਰਸ਼ਨ ਕਰਨ ਆਏ ਆ। ਵੀਡੀਓ ਤਾਂ ਇੱਕ ਚਲੋ ਤਾਂ ਆਪਾਂ ਬਣਾ ਲਈਦੀ ਹੈ ਜਿੰਨੀ ਜਿੰਨੀ ਹੋ ਸਕਦੀ ਆ, ਵੀ ਤੁਸੀਂ ਘਰੇ ਬੈਠੇ ਦਰਸ਼ਨ ਕਰ ਸਕਦੇ ਹੋ। ਇਹ ਤਖ਼ਤ ਸ਼੍ਰੀ ਦਮਦਮਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਆ। ਤੁਸੀਂ ਵੀਡੀਓ ਨੂੰ ਰੋਕ ਕੇ ਜਿਹਨੇ ਚੰਗੀ ਤਰ੍ਹਾਂ ਪੜ੍ਹਨਾ ਆ ਉਹ ਪੜ੍ਹ ਸਕਦਾ ਆ। ਇੱਕ ਵਾਰੀ ਆਪਾਂ ਵੀ ਵੀਡੀਓ ਦੇ ਵਿੱਚ ਜਿੰਨਾ ਕੁ ਆਪਾਂ ਨੂੰ ਇਤਿਹਾਸ ਪਤਾ ਆ, ਆਪਾਂ ਤੁਹਾਡੇ ਨਾਲ ਸਾਂਝਾ ਕਰ ਦਾਂਗੇ। ਤਖ਼ਤ ਸ਼੍ਰੀ ਦਮਦਮਾ ਸਾਹਿਬ ਪੰਜ ਤਖਤਾਂ ਵਿੱਚੋਂ ਇੱਕ ਆ। ਤੁਹਾਨੂੰ ਆਪਾਂ ਪੰਜ ਤਖਤ ਵੀ ਗਿਣਾ ਦਿੰਦੇ ਆ: ਤਖ਼ਤ ਸ਼੍ਰੀ ਹਰਿਮੰਦਰ ਸਾਹਿਬ, ਤਖ਼ਤ ਸ਼੍ਰੀ ਅਨੰਦਪੁਰ ਸਾਹਿਬ, ਤਖ਼ਤ ਸ਼੍ਰੀ ਪਟਨਾ ਸਾਹਿਬ, ਤਖ਼ਤ ਸ਼੍ਰੀ ਹਜੂਰ ਸਾਹਿਬ, ਤਖ਼ਤ ਸ਼੍ਰੀ ਦਮਦਮਾ ਸਾਹਿਬ। ਤੇ ਤੁਹਾਨੂੰ ਦਮਦਮਾ ਸਾਹਿਬ ਦਾ ਆਪਾਂ ਇਤਿਹਾਸ ਵੀ ਦੱਸ ਦਿੰਦੇ ਹਾਂ, ਕਿਉਂਕਿ ਧਾਰਮਿਕ ਵੀਡੀਓ ਆ, ਇਹਦੇ ਵਿੱਚ ਜਿੰਨੀ ਕੁ ਆਪਾਂ ਨੂੰ ਧਰਮ ਬਾਰੇ ਨੌਲੇਜ ਆ ਤੇ ਜਿੰਨੀ ਕੁ ਆਪਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਨੌਲੇਜ ਆ, ਆਪਾਂ ਤੁਹਾਨੂੰ ਦੱਸ ਦਿੰਦੇ ਆ। ਤੇ ਸ਼੍ਰੀ ਦਮਦਮਾ ਸਾਹਿਬ ਦਾ ਇਤਿਹਾਸ ਤੁਹਾਨੂੰ ਦੱਸੀਏ, ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਲ੍ਹਾ ਅਨੰਦਪੁਰ ਸਾਹਿਬ ਤੋਂ ਉੱਥੋਂ ਘੇਰਾ ਪਿਆ ਸੀ, ਉਹ ਤੋਂ ਬਾਅਦ ਚਮਕੌਰ ਸਾਹਿਬ, ਮੁਕਤਸਰ ਹੁੰਦੇ ਹੋਏ 1705 ਈਸਵੀ ਵਿੱਚ ਉਰੇ ਆ ਕੇ ਉਹਨਾਂ ਨੇ ਦਮ ਲਿਆ ਸੀ ਤੇ ਉਸ ਦਿਨ ਤੋਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਤਖ਼ਤ ਸ਼੍ਰੀ ਦਮਦਮਾ ਸਾਹਿਬ ਪੈ ਗਿਆ। ਤੇ ਇਹੀ ਇੱਕ ਮੇਨ ਇਤਿਹਾਸ ਆ। ਤੇ ਆਓ ਤੁਹਾਨੂੰ ਆਪਾਂ ਹੁਣ ਇੱਥੇ ਹੋਰ Gurdwara Sahib ਵਿੱਚ ਛੋਟੇ ਛੋਟੇ ਬਣੇ ਹੋਏ ਆ, ਜਿੱਥੇ ਊੜਾ ਐੜਾ ਲਿਖਦੇ ਆ, ਮਤਲਬ ਕਿ ਗੁਰਮੁਖੀ ਲਿਪੀ ਲਿਖਦੇ ਆ, ਤੁਹਾਨੂੰ ਉਹਦੇ ਦਰਸ਼ਨ ਵੀ ਕਰਾਵਾਂਗੇ। ਇਹ ਵੀ ਜਿਹੜਾ ਮੈਨੂੰ ਖੂਹ ਆ ਦੇਖਣ 'ਚ ਪੁਰਾਣਾ ਲੱਗ ਰਿਹਾ ਆ, ਵੀ ਉਸ ਟਾਈਮ ਦਾ ਹੀ ਹੋਣਾ, ਕਿਉਂਕਿ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਖੂਹ ਤਾਂ ਦੇਖਣੋਂ ਹੀ ਬੰਦ ਹੋ ਗਏ ਆ। ਵੀ ਧਾਰਮਿਕ ਸਥਾਨ ਜਿਹੜੇ ਜਾਂ ਇਤਿਹਾਸਿਕ ਸਥਾਨ ਆ, ਉੱਥੇ ਹੀ ਦੇਖਣ ਨੂੰ ਮਿਲਦੇ ਆ, ਕਿਉਂਕਿ ਮਤਲਬ ਪਾਣੀ ਉਸ ਦਾ ਸਰੋਤ ਸੀਗਾ ਵੀ ਪਾਣੀ ਜਦੋਂ ਕੱਢਦੇ ਸੀ ਖੂਹਾਂ ਵਿੱਚੋਂ ਹੀ ਕੱਢਦੇ ਸੀ। ਅੱਜ ਕੱਲ੍ਹ ਤਾਂ ਮੋਟਰਾਂ ਮੋਟਰ ਲੱਗ ਚੁੱਕੀਆਂ ਆ। ਤੇ ਕਈ ਹੋਰ ਧਾਰਮਿਕ ਸਥਾਨਾਂ 'ਤੇ ਵੀ ਬਣੇ ਹੋਏ ਆ, ਪਰ ਆਸੇ ਪਾਸੇ ਸ਼ੀਸ਼ੇ ਲਗਾ ਦਿੱਤੇ ਜਾਂਦੇ, ਮਤਲਬ ਕਵਰ ਕਰ ਦਿੱਤਾ ਜਾਂਦਾ ਆ ਤੇ ਦਰਸ਼ਨ ਨਹੀਂ ਤਰੀਕੇ ਨਾਲ ਹੁੰਦੇ ਸਹੀ ਤਰੀਕੇ ਨਾਲ। ਤੇ ਜਿਹੜੀ ਆ ਮੈਨੂੰ ਦਰਖਤ ਲੱਗਦਾ ਆ, ਇਹ ਵੀ ਪੁਰਾਣਾ ਲੱਗ ਰਿਹਾ ਆ। ਤੇ ਜਾ ਕੇ ਨੇੜੇ ਦੇਖਦੇ ਆ, ਇਤਿਹਾਸ ਲਿਖਿਆ ਹੋਣਾ ਆ। ਤੇ ਵਿੱਚ ਚਿੜੀਆਂ ਨੇ ਆਲ੍ਹਣੇ ਵੀ ਪਾਏ ਹੋਏ ਆ, ਕਿੰਨੇ ਆਲ੍ਹਣੇ ਪਏ ਹੋਏ ਨੇ, 10-12 ਆਲ੍ਹਣੇ ਲੱਗੇ ਹੋਏ ਨੇ। ਇਹ ਜੋ ਕਰੀਰ ਦਾ ਦਰਖਤ ਆ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਸ ਕਰੀਰ ਦੇ ਦਰਖਤ ਨਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਉਸ ਟਾਈਮ ਜਦੋਂ 1705 ਈਸਵੀ ਵਿੱਚ ਉਰੇ ਆਏ ਸੀਗੇ। ਤੇ ਉਹ ਵੀ ਸਾਹਮਣੇ ਮੈਨੂੰ Gurdwara Sahib ਲੱਗ ਰਿਹਾ ਆ, ਪਰ ਸੰਗਤ ਨਹੀਂ ਹੈਗੀ, ਉਹ ਰੈਨੋਵੇਟ ਕਰਦੇ ਹੋਣੇ ਜਾਂ ਕੁਛ। ਪਰ ਇਹੋ ਜਿਹੇ ਜਿਹੜੇ ਦਰਖਤ ਨੇ ਤੁਹਾਨੂੰ ਇਤਿਹਾਸਿਕ ਸਥਾਨਾਂ 'ਤੇ ਹੀ ਮਿਲਦੇ ਆ। ਤੇ ਵਧੀਆ ਗੱਲ ਆ, ਮਤਲਬ 350 ਸਾਲ ਹੋ ਗਏ, ਹਜੇ ਤੱਕ ਸਾਂਭਿਆ ਹੋਇਆ ਆ। ਨਹੀਂ ਤਾਂ ਕਿ ਪੂਰਾ ਕਵਰ ਕਰ ਦਿੱਤਾ ਜਾਂਦਾ ਵੀ ਦਰਸ਼ਨ ਹੀ ਸਹੀ ਤਰੀਕੇ ਨਾਲ ਹੁੰਦੇ। ਇੱਧਰਲੇ ਪਾਸੇ ਮੈਨੂੰ ਨੀਚੇ ਵਾਲੇ ਪਾਸੇ ਸਰੋਵਰ ਲੱਗ ਰਿਹਾ ਆ, ਆਓ ਜਾ ਕੇ ਦੇਖੀਏ ਤੇ ਦਰਸ਼ਨ ਕਰੀਏ। ਨਾਲ ਨਾਲ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਯਾਰ ਮੈਂ ਇਹੋ ਜਿਹਾ ਸਰੋਵਰ ਪਹਿਲੀ ਵਾਰ ਦੇਖਿਆ ਆ, ਮਤਲਬ ਅੰਡਰਗਰਾਊਂਡ ਬਣਿਆ ਹੋਇਆ ਵਾ। ਤੇ ਆਮ ਜਿਹੜੇ ਸਰੋਵਰ ਹੁੰਦੇ ਆ ਪੂਰੇ ਓਪਨ ਹੁੰਦੇ, ਖੁੱਲ੍ਹੇ ਹੁੰਦੇ ਆ। ਤੇ ਬਹੁਤ ਠੰਡਾ ਆ ਯਾਰ, ਥੱਲੋਂ ਫਰਸ਼ ਵੀ ਬਹੁਤ ਠੰਡਾ ਆ ਤੇ ਉੱਦਾਂ ਵੀ ਅੰਦਰ ਠੰਡਕ ਆ। ਤੇ ਜਿਹੜਾ ਜਲ ਆ ਉਹ ਬਿਲਕੁਲ ਸਾਫ਼ ਆ। ਸਰੋਵਰ ਕਿੰਨਾ ਸੋਹਣਾ ਲੱਗ ਰਿਹਾ। ਇਹ ਖੂਹ ਵਾਲਾ ਧਰਤੀ ਥੱਲੋਂ ਪਾਣੀ ਆਉਂਦਾ ਹੋਣਾ ਨਾ ਇਹ ਦੂਜਾ। ਦੇਖੀਏ। ਫਿਰ ਇਸ਼ਨਾਨ ਕਰਨ ਦਾ ਦਿਲ ਕਰਦਾ ਪਿਆ ਅੱਗੇ, ਹੈਂ? ਇਸ਼ਨਾਨ ਕਰਨ ਦਾ ਦਿਲ ਕਰਦਾ ਪਿਆ ਵਾ। ਪਾਣੀ ਬਹੁਤ ਠੰਡਾ ਆ। ਫਿਰ ਇਤਿਹਾਸਿਕ ਜਿਹੜੀਆਂ ਥਾਵਾਂ ਬਣੀਆਂ ਹੋਈਆਂ ਆਪਣੇ, ਜਦੋਂ ਆਉਂਦੇ ਆ ਸਕੂਨ ਮਿਲਦਾ ਯਾਰ ਆ ਕੇ ਇੱਕ। ਤੇ ਮੈਂ ਪਹਿਲੀ ਵਾਰ ਆਇਆ, ਪਿਛਲੀ ਵਾਰ ਆਏ ਸੀ ਉਦੋਂ ਨਹੀਂ ਸੀ ਦੇਖਿਆ ਇਹ ਸਰੋਵਰ। ਅਗਲੀ ਵਾਰ ਆਵਾਂਗੇ ਤਾਂ ਇਸ਼ਨਾਨ ਕਰਕੇ ਜਾਵਾਂਗੇ। ਮੈਨੂੰ ਨਹੀਂ ਸੀ ਪਤਾ ਅੰਦਰ ਥੱਲੇ ਬਣਿਆ ਹੋਇਆ। ਹੁਣ ਇੱਧਰ ਚੱਲਦੇ ਹਾਂ।
ਆਪਾਂ ਦਰਸ਼ਨ ਕਰਕੇ ਆ ਗਏ ਬਾਹਰਲੇ ਪਾਸੇ ਤੇ ਨਾਲ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਲਿਖਣਸਰ ਸਾਹਿਬ ਤੇ ਪਾਤਸ਼ਾਹੀ ਦਸਵੀਂ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਨਾਲ ਨਾਲ ਦਰਸ਼ਨ ਕਰਾਂਗੇ। ਦਰਸ਼ਨ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਉਹੀ ਅਸਥਾਨ ਆ ਜਿੱਥੇ ਗੁਰਮੁਖੀ ਲਿਪੀ ਲਿਖੀ ਜਾਂਦੀ ਆ। ਇਤਿਹਾਸਿਕ ਅਸਥਾਨ ਆ, ਇਹਦਾ ਵੀ ਮਤਲਬ ਇਤਿਹਾਸ ਨਾਲ ਸੰਬੰਧ ਆ ਤੇ ਨਾਲ ਸਰੋਵਰ ਬਣਿਆ ਹੋਇਆ। ਆਓ ਪਹਿਲਾਂ ਆਪਾਂ ਅੰਦਰਲੇ ਪਾਸੇ ਚੱਲਦੇ ਹਾਂ ਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਫਿਰ ਆਪਾਂ ਜਿੱਥੇ ਊੜਾ ਐੜਾ ਲਿਖਦੇ ਆ, ਮਤਲਬ ਕਿ ਗੁਰਮੁਖੀ ਲਿਪੀ ਲਿਖਦੇ ਆ, ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਲੋ ਜੀ, ਦਰਸ਼ਨ ਕਰਕੇ ਆ ਗਏ ਬਾਹਰਲੇ ਪਾਸੇ। ਸਰੋਵਰ ਦੇ ਨਾਲ ਹੀ ਬਣਿਆ ਹੋਇਆ ਗੁਰਮੁਖੀ ਲਿਪੀ, ਜਿੱਥੇ ਸਾਰੀਆਂ ਸੰਗਤਾਂ ਲਿਖਦੀਆਂ ਆ। ਤੁਸੀਂ ਸਾਹਮਣੇ ਬੋਰਡ ਦੇਖ ਸਕਦੇ ਹੋ। ਜਿਨ੍ਹਾਂ ਨੂੰ ਨਹੀਂ ਲਿਖਣਾ, ਮਤਲਬ ਨਹੀਂ ਆਉਂਦਾ ਊੜਾ ਐੜਾ, ਉਹ ਇੱਥੋਂ ਦੇਖ ਕੇ ਹੀ ਲਿਖ ਸਕਦੇ ਆ। ਤੁਸੀਂ ਦੇਖ ਸਕਦੇ ਹੋ ਸਾਰੀਆਂ ਸੰਗਤਾਂ, ਬੱਚੇ, ਬਜ਼ੁਰਗ ਨੇ ਜਿਹੜੇ ਜਵਾਨ, ਸਾਰੇ ਹੀ ਲਿਖਦੇ ਪਏ ਆ ਤੇ ਆਪਾਂ ਵੀ ਲਿਖਾਂਗੇ। ਇਹਦੇ ਲਿਖਣ ਪਿੱਛੋਂ ਕੀ ਇਤਿਹਾਸ ਹੈ, ਤੁਹਾਨੂੰ ਪਹਿਲਾਂ ਉਹ ਦੱਸ ਦਿੰਦੇ ਆ। ਇੱਥੇ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਵੀ ਜਿਹੜਾ ਵੀ ਉਰੇ ਆ ਕੇ ਗੁਰਮੁਖੀ ਲਿਪੀ ਲਿਖ ਕੇ ਜਾਊਗਾ, ਉਹ ਉੱਚ ਕੋਟੀ ਦਾ ਵਿਦਵਾਨ ਬਣੂਗਾ। ਤੇ ਜਿੰਨਾ ਕੁ ਆਪਾਂ ਨੂੰ ਇਤਿਹਾਸ ਪਤਾ ਆ, ਆਪਾਂ ਤੁਹਾਨੂੰ ਉਨਾ ਕੁ ਦੱਸਿਆ ਆ। ਤੇ ਜੇ ਆਪਣੇ ਕੋਲ ਕੋਈ ਗਲਤੀ ਹੋਈ ਹੋਵੇ, ਤੁਸੀਂ ਥੱਲੇ ਕਮੈਂਟ 'ਚ ਲਿਖ ਸਕਦੇ ਹੋ ਵੀ ਤੁਸੀਂ ਆਹ ਚੀਜ਼ ਇੱਥੇ ਗਲਤ ਦੱਸੀ ਆ ਤੇ ਸਹੀ ਇਹ ਆ। ਇਹ ਵੀ ਨਾਲ ਦੱਸ ਦਿਓ, ਕਿਉਂਕਿ ਇਕੱਲੀ ਗਲਤੀ ਨਾ ਦੱਸਿਆ ਕਰੋ, ਜੋ ਸਹੀ ਆ ਥੱਲੇ ਨਾਲ ਉਹ ਵੀ ਲਿਖ ਦਿਆ ਕਰੋ, ਤਾਂ ਜੋ ਆਪਾਂ ਨੂੰ ਅੱਗੇ ਤੋਂ ਧਿਆਨ ਰਵੇ ਤੇ ਉਹ ਚੀਜ਼ ਦੀ ਨੌਲੇਜ ਮਿਲ ਜਾਂਦੀ ਆ। ਤੇ ਆਓ ਆਪਾਂ ਲਿਖਦੇ ਹਾਂ ਊੜਾ ਐੜਾ, ਆਪਾਂ ਵੀ ਲਿਖਦੇ ਹਾਂ ਨਾਲ ਨਾਲ ਤੇ ਆਪਣੇ ਨਾਲ ਦੇ ਜਿਹੜੇ ਵੀਰ ਭਰਾ ਲਿਖੀ ਬੈਠੇ ਨੇ।
ਕੀ ਕਰ ਰਹੇ ਹੋ ਵੀਰੇ?
ਵੀਰੇ, ਊੜਾ ਐੜਾ ਲਿਖਦੇ ਪਏ ਆ, ਸਾਰਾ ਲਿਖਾਂਗੇ ਆਪਾਂ।
ਅੱਛਾ ਜੀ।
ਤੇ ਅੱਜ ਮੈਂ ਇੱਥੇ ਲਿਖਿਆ, ਆਪਾਂ ਨੂੰ, ਮੈਨੂੰ ਉੱਦਾਂ ਆਉਂਦਾ ਨਹੀਂ ਹੈਗਾ ਲਿਖਣਾ, ਮਤਲਬ ਪੂਰਾ ਨਹੀਂ ਆਉਂਦਾ। ਆਪਾਂ ਇਹ ਤੋਂ ਪੜ੍ਹ ਕੇ ਲਿਖ ਲੈਣਾ ਸਾਰਾ।
ਠੀਕ ਹੈ।
ਇਹ ਕਿਉਂ ਲਿਖਦਾ ਪਤਾ ਤੁਹਾਨੂੰ?
ਨਹੀਂ ਵੀਰੇ, ਰਵਿੰਦਰ ਨੂੰ ਪਤਾ। ਰਵਿੰਦਰ, ਕਿਉਂ ਲਿਖਦੇ ਆ?
ਚਲੋ ਬਾਅਦ ਚ ਦੱਸਾਂਗੇ, ਪਹਿਲਾਂ ਲਿਖ ਦਈਏ।
ਠੀਕ।
ਲੋ ਵੀ ਦੇਖਣ ਵਾਲਿਓ ਸੰਗਤੋ, ਲਿਖ ਲਿਆ ਆਪਾਂ ਊੜਾ ਐੜਾ। ਤੇ ਮੈਂ ਤਕਰੀਬਨ ਜਦੋਂ ਛੋਟਾ ਹੁੰਦਾ ਸੀ ਉਦੋਂ ਹੀ ਲਿਖਿਆ ਸੀਗਾ ਤੇ ਅੱਜ ਦੁਬਾਰੇ ਮੈਂ ਕਹਿੰਦਾ 12-15 ਸਾਲਾਂ ਬਾਅਦ ਉਰੇ ਆ ਕੇ ਲਿਖਿਆ ਆ। ਆਹ ਸਾਰੇ ਬੱਚੇ ਜਿਹੜੀਆਂ ਛੋਟੀਆਂ ਛੋਟੀਆਂ ਪਲੇਟਾਂ ਹੁੰਦੀਆਂ ਲਿਖਣ ਵਾਲੀਆਂ ਤੇ ਉਹ 'ਤੇ ਲਿਖਦੇ ਪਏ ਆ। ਤੇ ਤੁਹਾਨੂੰ ਇਤਿਹਾਸ ਆਪਾਂ ਦੱਸ ਦਿੱਤਾ ਆ ਜੋ ਸੀ ਉਰੇ। ਲਿਖਿਆ ਊੜਾ ਐੜਾ? ਮੈਂ ਤਾਂ ਲਿਖ ਕੇ ਆਇਆ ਵੀਰੇ।
ਤੁਹਾਡੇ ਨਾਲ ਹੀ ਤਾਂ ਮੈਂ ਲਿਖਿਆ ਆਇਆ ਸੀਗਾ।
ਤੁਸੀਂ ਨਹੀਂ ਲਿਖਿਆ ਵੀਰੇ? ਤੁਸੀਂ ਨਹੀਂ ਲਿਖਿਆ? ਲਿਖਿਆ ਜੀ, ਲਿਖਿਆ। ਦੇਖ ਕੇ ਲਿਖਿਆ ਜੀ?
ਹਾਂ, ਦੇਖ ਕੇ ਲਿਖਿਆ।
ਤੁਸੀਂ ਵੀਰੇ?
ਬਾਬਾ ਜੀ, ਹਾਂਜੀ, ਲਿਖਿਆ ਹੈ ਜੀ।
ਤੇ ਇਹ ਮਤਲਬ ਵੀਰੇ ਕਿਉਂ ਲਿਖੀਦਾ ਇਹ?
ਇਹ ਬਸ ਆਪਣੀ ਇਹ ਆ ਕਿ ਆਪਾਂ ਨੂੰ ਪੰਜਾਬੀ ਆਣੀ ਚਾਹੀਦੀ ਹੈ, ਉਹ ਤੋਂ ਪਤਾ ਲੱਗਦਾ ਕਿ ਸਾਨੂੰ
ਪੰਜਾਬੀ ਆਉਣੀ, ਉਹ ਤਾਂ ਦੇਖ ਕੇ ਲਿਖੀ ਆਪਾਂ।
ਕਿ ਮੈਂ ਤਾਂ ਨਹੀਂ ਦੇਖ ਕੇ ਲਿਖਿਆ। ਨਹੀਂ, ਗੁਰੂ ਸਾਹਿਬ ਵੱਲੋਂ ਮਤਲਬ ਇੱਥੇ ਇਹ ਸੀ ਵੀ ਕਹਿੰਦੇ ਵੀ ਜਿਹੜਾ ਇੱਥੇ ਗੁਰਬਾਣੀ ਦੇ 35 ਅੱਖਰ ਲਿਖੂਗਾ, ਉਹ ਉੱਚ ਕੋਟੀ ਦਾ ਵਿਦਵਾਨ ਤੇ
ਉੱਚ ਕੋਟੀ ਦਾ ਮਤਲਬ ਵਿਦਵਾਨ ਬਣੂਗਾ।
ਵਿਦਵਾਨ ਬਣੂਗਾ, ਤਾਂ ਕਰਕੇ ਇੱਥੇ ਛੋਟੇ ਬੱਚੇ ਨੂੰ ਆ ਕੇ ਬੱਚਿਆਂ ਨੂੰ ਸਪੈਸ਼ਲ
ਸਾਰੇ ਲਿਖਦੇ ਪਏ ਆ, ਆਪਾਂ ਵੀ। ਮੈਂ ਲਿਖਿਆ, ਮੈਂ ਵੀ ਪਹਿਲਾਂ ਛੋਟੇ ਹੁੰਦੇ ਲਿਖਿਆ, ਜਦੋਂ ਮੈਂ ਸੀਗਾ 12 ਕੁ ਸਾਲਾਂ ਦਾ ਸੀ।
ਸਪੈਸ਼ਲ ਛੋਟੇ ਬੱਚਿਆਂ ਨੂੰ ਇੱਥੇ ਲਿਖਵਾਉਂਦੇ ਆ ਤਾਂ ਕਿ ਉਹ ਅੱਗੇ ਜਾ ਕੇ ਵਧੀਆ ਗੁਰਬਾਣੀ ਨਾਲ ਜੁੜੇ ਰਹਿਣ।
ਤਾਂ ਹੀ ਜਵਾਕ ਜ਼ਿਆਦਾ ਲਿਖਦੇ ਪਏ ਨੇ, ਪਰ ਬਜ਼ੁਰਗ ਵੀ ਲਿਖਦੇ ਪਏ ਆ।
ਚਲੋ ਵੀ ਆਪਾਂ ਤਾਂ ਲਿਖ ਆਏ ਆ ਤੇ ਚੱਲੀਏ ਹੁਣ, ਦਰਸ਼ਨ ਕਰ ਲਏ ਆ। ਦਰਸ਼ਨ ਕਰ ਆਉਂਦੇ ਆ, ਜਿੰਨਾ ਹੋ ਸਕਿਆ ਆਪਾਂ ਤੁਹਾਨੂੰ ਦਰਸ਼ਨ ਕਰਾਇਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਵੀਡੀਓ ਅਲਾਉਡ ਨਹੀਂ ਹੁੰਦੀ ਤੇ ਯਾਰ ਜਿਹੜਾ ਭਾਵਨਾ ਹੁੰਦੀ ਹੈ ਦਰਸ਼ਨ ਕਰਨ ਨਾਲ ਜ਼ਿਆਦਾ ਹੁੰਦੀ ਹੈ, ਵੀਡੀਓ ਬਣਾਉਣ ਵੱਲ ਘੱਟ ਹੁੰਦੀ ਹੈ ਨਾ। ਤੇ ਚਲੋ ਵਧੀਆ, ਗੁਰੂ ਘਰਾਂ ਦੇ ਦਰਸ਼ਨ ਕਰਕੇ ਵਧੀਆ ਸਕੂਨ ਮਿਲਦਾ ਹੈ ਨਾ। ਕਿਵੇਂ ਲੱਗਿਆ ਤੁਹਾਨੂੰ ਇੱਕ ਇੰਨੇ ਦਿਨ ਬਾਅਦ, ਮਤਲਬ ਕੰਮ ਤੋਂ?
ਮੈਂ ਤਾਂ ਵੀਰੇ ਆਈ ਪਹਿਲੀ ਵਾਰ ਇੱਥੇ।
ਨਹੀਂ, ਕੰਮ ਤੇ ਬੰਦਾ ਰੁੱਝਿਆ ਰਹਿੰਦਾ ਨਾ ਡੇਲੀ।
ਹਾਂ ਯਾਰ ਵੀਰੇ, ਚਲੋ।
ਨਾਲੇ ਪੰਜ ਤਖਤਾਂ ਵਿੱਚੋਂ ਇੱਕ ਤਖਤ ਆ ਇਹ, ਪੰਜ ਤਖਤ ਦਾ ਆਪਾਂ ਨੂੰ ਦਰਸ਼ਨ ਕਰਨੇ ਹੀ ਚਾਹੀਦੇ ਆ ਜਿਹੜੇ ਹੈਗੇ ਆ, ਉਹਨਾਂ ਵਿੱਚੋਂ ਇੱਕ ਤਖਤ ਆ ਦਮਦਮਾ ਸਾਹਿਬ।
ਅੱਜ ਭਾਗਾਂ ਵਾਲਾ ਦਿਨ ਸੀਗਾ।
ਹਾਂਜੀ।
ਤੇ ਆਪਣੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ।
ਤੇ ਉਸ ਮੌਕੇ ਤੇ ਆਪਾਂ ਆਏ ਆ। ਹਾਂ। ਵਧੀਆ ਗੱਲ ਆ ਯਾਰ, ਇਹਦਾ ਆਪਣੇ ਲਈ ਖੁਸ਼ਕਿਸਮਤ ਵਾਲੀ ਗੱਲ ਆ ਵੀਰੇ।
ਤੇ ਅਸੀਂ ਆਪਣੇ ਵੱਲੋਂ ਵੀ ਸਾਰੀ ਸੰਗਤ ਨੂੰ
ਅਰਦਾਸ ਬੇਨਤੀ ਕਰਦੇ ਆ ਵੀ ਵੀਡੀਓ ਚਲੋ ਦੇਖਣੀ, ਉਹ ਤਾਂ ਬੰਦਾ ਚਲੋ ਘਰੇ ਬੈਠਾ ਦੇਖ ਲੈਂਦਾ ਆ। ਜ਼ਰੂਰ ਆਇਓ ਤੁਸੀਂ, ਦਰਸ਼ਨ ਜਿਹੜੇ ਉਰੇ ਆ ਕੇ ਤੁਸੀਂ ਕਰਨੇ ਆ, ਉਹਦਾ ਤਾਂ ਰੂਹ ਜਿਹੜੀ ਉਰੇ ਆ ਕੇ ਜੁੜਦੀ ਆ, ਸਵਾਦ ਵੱਖਰਾ ਮਿੱਤਰੋ ਉਹਦਾ। ਚਲੋ ਆਪਾਂ ਗੱਡੀ ਪਾਰਕਿੰਗ ਕੋਲੇ ਚੱਲਦੇ ਆ, ਬਾਕੀ ਗੱਲਬਾਤ ਤੁਹਾਡੇ ਨਾਲ ਉੱਥੇ ਕਰਦੇ ਆ।